ਤੁਸੀਂ Chakde T V ਦੇਖ ਰਹੇ ਹੋ, ਮੈਂ ਹਾਂ ਗੁਰਵਿੰਦਰ ਸਿੰਘ। ਪੰਜਾਬ ਦੇ ਵਿੱਚ ਇੱਕ ਪਾਸੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਆਪਸੀ ਗੱਠਜੋੜ ਨੂੰ ਲੈ ਕੇ ਚਰਚਾ ਦਾ ਬਾਜ਼ਾਰ ਗਰਮ ਹੈ, ਉਧਰ ਦੂਜੇ ਪਾਸੇ ਇੱਕ ਖਬਰ ਸਾਹਮਣੇ ਆ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਨਾਲ ਜੁੜੀ ਹੋਈ। ਦਰਅਸਲ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਸੁਨੀਲ ਜਾਖੜ ਤੋਂ ਮੀਡੀਆ ਨੇ ਸਵਾਲ ਕੀਤਾ ਕਿ ਕੀ ਅਕਾਲੀ ਦਲ ਤੇ ਬੀਜੇਪੀ ਦੁਬਾਰਾ ਆਪਸ ਵਿੱਚ ਹੱਥ ਮਿਲਾ ਸਕਦੇ ਨੇ, ਤਾਂ ਇਸ ਦੇ ਉੱਤੇ ਚਰਚਾ ਦੇ ਉੱਤੇ ਕੀ ਕੁਝ ਸੁਨੀਲ ਜਾਖੜ ਕਹਿੰਦੇ ਨਜ਼ਰ ਆਏ, ਉਹ ਤੁਹਾਨੂੰ ਦਿਖਾਵਾਂਗੇ। ਜਾਖੜ ਦਾ ਇਹ ਬਿਆਨ ਜਿਹੜਾ ਉਹ ਆਪਣੇ ਆਪ ਦੇ ਵਿੱਚ ਕਈ ਮਾਇਨਿਆਂ ਤੋਂ ਦੇਖਿਆ ਜਾ ਸਕਦਾ ਹੈ। ਉਹਨਾਂ ਨੇ ਕਿਹਾ ਕਿ ਹਾਈ ਕਮਾਂਡ ਡਿਸਾਈਡ ਕਰੇਗਾ, ਖਾਸ ਕਰਕੇ ਇਸ ਦੇ ਵਿੱਚ ਪੀਐਮ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗੱਲ ਕੀਤੀ ਉਹਨਾਂ, ਅਮਿਤ ਸ਼ਾਹ ਦੀ ਗੱਲ ਕੀਤੀ, ਨਾਲ ਦੀ ਨਾਲ ਹੀ ਜੇਪੀ ਨੱਡਾ ਦੀ ਗੱਲ ਕੀਤੀ। ਯਾਨੀ ਕਿ ਉਹਨਾਂ ਨੇ ਕਿਹਾ ਕਿ ਜਿਹੜੀ ਮੂਹਰਲੀ ਲੀਡਰਸ਼ਿਪ ਹੈ ਭਾਜਪਾ ਦੀ, ਉਹ ਡਿਸਾਈਡ ਕਰੇਗੀ ਕਿ ਪੰਜਾਬ ਦੇ ਵਿੱਚ ਕੀ ਗੱਠਜੋੜ ਕਰਨਾ ਹੈ ਜਾਂ ਨਹੀਂ ਕਰਨਾ, ਜਾਂ ਫਿਰ ਖੁਦ ਆਪਣੇ ਦਮ ਦੇ ਉੱਤੇ ਭਾਜਪਾ ਚੋਣ ਮੈਦਾਨ ਵਿੱਚ ਉਤਰੇਗੀ। ਇਹ ਗੱਲ ਸਾਫ਼ ਕਰਦੇ ਹੋਏ ਨਜ਼ਰ ਆਏ ਸੁਨੀਲ ਜਾਖੜ। ਕੀ ਕੁਝ ਕਿਹਾ, ਦੇਖ ਲਵੋ।
ਸਾਡੀ ਪਲੈਨਿੰਗ ਤੇਰਾਂ ਦੀ ਤੇਰਾਂ ਸੀਟਸ ਵਾਸਤੇ ਇੱਥੇ ਅਸੀਂ ਕਰ ਰਹੇ ਹਾਂ ਸਾਹਿਬ। ਜਿਹੜਾ ਮੁੱਦਾ ਬਾਰ-ਬਾਰ ਮੈਂ ਤੁਹਾਨੂੰ ਦੱਸ ਰਿਹਾ, ਹਰੇਕ ਰੋਜ਼ ਆਹੀ ਗੱਲ ਆਂਦੀ ਹੈ, ਉਹ ਕੋਈ ਫੈਸਲਾ ਜਿਸ ਕਿਸਮ ਦਾ ਕਿਸੇ ਨਾਲ ਟਾਈ ਅਪ ਹੁੰਦਾ ਹੈ, ਪੋਲੀਟੀਕਲ ਅਰੇਂਜਮੈਂਟ ਕੋਈ ਹੁੰਦਾ ਹੈ, ਨਹੀਂ ਹੁੰਦਾ, ਉਹ ਫੈਸਲਾ ਚੰਡੀਗੜ੍ਹ ਵਾਲੀ ਮੀਟਿੰਗ 'ਚ ਨਹੀਂ ਹੋਣਾ। ਉਹ ਦਿੱਲੀ ਪਾਰਟੀ ਦੀ ਲੀਡਰਸ਼ਿਪ ਨੇ, ਪ੍ਰਧਾਨ ਮੰਤਰੀ ਮੋਦੀ ਜੀ ਨੇ, ਨੱਡਾ ਸਾਹਿਬ ਨੇ, ਅਮਿਤ ਸ਼ਾਹ ਜੀ ਨੇ ਬੈਠ ਕੇ ਲੈਣਾ।
ਸਰ, ਜਾਖੜ ਸਾਹਿਬ, ਅ, ਤੁਸੀਂ ਕਿਹਾ ਕਿ ਉਹ ਉੱਥੇ ਪਲੈਨਿੰਗ ਜਿਹੜੇ ਅ, ਜਾਣੀ ਗੱਲ ਹੋਣੀ ਹੈ, ਪਰ ਸੁਝਾਅ ਇੱਥੇ ਵੀ ਲੀਡਰਸ ਦੇ ਦਿੱਤੇ ਗਏ ਨੇ ਕਿ ਧਰਾਤਲ ਤੇ ਆਖਿਰਕਾਰ ਕੀ ਰਿਪੋਰਟ ਹੈਗੀ ਹੈ, ਉਸ ਦੇ ਉੱਤੇ ਵੀ ਅੱਜ ਕੋਈ ਚਰਚਾ ਚਰਚਾ ਹੋਈ ਹੈ?
ਦੇਖੋ, ਲੋਕ ਜਿਹੜੇ ਸਾਰੇ ਲੀਡਰ ਹੈ, ਲੋਕਾਂ 'ਚ ਵਿਚਰਦੇ ਹੈ, ਉਹਨਾਂ ਨੂੰ ਸਾਰੀ ਪੰਜਾਬ ਦੇ ਲੋਕਾਂ ਦੀ ਨਬਜ਼ ਪਤਾ ਹੈ, ਪੰਜਾਬ ਦੇ ਹਾਲਾਤ ਪਤਾ ਹੈ ਪਤਾ ਹੈ ਪੰਜਾਬ ਦਾ ਭਾਈਚਾਰਕ ਸਾਂਝ ਨੂੰ ਸਾਹਮਣੇ ਰੱਖ ਕੇ ਸਾਰਿਆਂ ਦੇ ਵਿਚਾਰ ਸਭ ਨੂੰ ਪਤਾ ਹੈ, ਪਰ ਉਹ ਵਿਚਾਰ ਇੱਥੇ ਤਾਈਂ ਸੀਮਿਤ ਹੈ ਸਾਹਿਬ। ਜਦੋਂ ਕੇਂਦਰ ਦੇ ਅੰਦਰ ਸਾਡੇ ਤੋਂ ਸ- ਅਹ ਪਾਰਟੀ ਦੇ ਲੀਡਰਸ਼ਿਪ ਦੇ ਤੇ ਪੰਜਾਬ ਦੇ ਲੋਕਾਂ ਦੀ ਗੱਲ ਪੁੱਛਣਗੇ, ਉਦੋਂ ਉਹ ਸਾਰਿਆਂ ਨੂੰ ਕੋਲੇਟ ਕਰਕੇ।